ਸੋ ਅੱਜ ਅਸੀਂ ਰੋਮੀ ਸਾਮਰਾਜ ਦੇ ਬਾਰੇ ਅਸੀਂ ਸਿੱਖਾਂਗੇ ਔਰ ਇਸ ਦੇ ਲਈ ਸਿੱਖਣਾ ਇੱਕ ਮਸੀਹੀ ਵਿਸ਼ਵਾਸੀ ਲਈ ਕਿਉਂ ਜ਼ਰੂਰੀ ਆ? ਕਿਉਂਕਿ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਤੋਂ ਲੈ ਕੇ ਜੋ ਰਸੂਲਾਂ ਦੇ ਕਰਤੱਵ ਦਾ, ਜੋ ਚੇਲਿਆਂ ਦੀ ਜੋ ਸੇਵਾ ਦਾ ਇਤਿਹਾਸ ਹੈ, ਜੋ ਪੂਰਾ ਪਹਿਲੀ ਸਦੀ ਦਾ, ਉਹ ਸਾਰਾ ਹੀ ਰੋਮੀ ਹਕੂਮਤ ਦੇ ਅਧੀਨ ਹੀ ਜੋ ਆ ਇਹ ਸਾਰਾ ਇਤਿਹਾਸ ਸਾਨੂੰ ਮਿਲਦਾ। ਉਸ ਸਮੇਂ ਰੋਮ ਦੀ ਹਕੂਮਤ ਹੀ ਸੀ ਜਦੋਂ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੋਇਆ, ਜਦੋਂ ਸਲੀਬੀ ਮੌਤ ਹੋਈ, ਜਦੋਂ ਚੇਲਿਆਂ ਨੇ ਅੱਗੇ ਸੇਵਾ ਕੀਤੀ। ਸੋ ਇਹ ਸਾਰਾ ਰੋਮੀ ਸਾਮਰਾਜ ਦੇ ਅਧੀਨਤਾ ਵਿੱਚ ਹੀ ਹੋਇਆ। ਸੋ ਇਸ ਲਈ ਇਹਦੇ ਬਾਰੇ ਸਿੱਖਣਾ ਸਾਡੇ ਲਈ ਬਹੁਤ ਜ਼ਰੂਰੀ ਆ। ਸੋ ਇਸ ਦੇ ਵਿੱਚ ਜਿਹੜੀ ਜਿਹੜੀ ਚੀਜ਼ ਨੂੰ ਅਸੀਂ ਕਵਰ ਕਰਾਂਗੇ, ਉਹ ਆ ਮਤਲਬ ਸਭ ਤੋਂ ਪਹਿਲਾਂ ਕਿਸ ਤਰ੍ਹਾਂ ਰੋਮ ਸ਼ਹਿਰ ਦੀ ਜੋ ਆ ਉਹ ਸਥਾਪਨਾ ਹੁੰਦੀ ਆ, ਇੱਕ ਵਸਾਇਆ ਜਾਂਦਾ ਹੈ ਉਸ ਨੂੰ, ਔਰ ਮੋਨਾਰਚੀ ਸਿਸਟਮ ਜੋ ਕਿ ਰਾਜਤੰਤਰ ਕਰਕੇ ਇਸ ਦੀ ਇੱਕ ਸ਼ੁਰੂਆਤ ਹੁੰਦੀ ਆ, ਔਰ ਕਿਸ ਤਰ੍ਹਾਂ ਇਸ ਤੋਂ ਬਾਅਦ ਇਹ ਰੋਮਨ ਰਿਪਬਲਿਕ ਵਿੱਚ ਬਦਲ ਜਾਂਦਾ ਹੈ, ਔਰ ਉਸ ਤੋਂ ਬਾਅਦ ਇੱਕ ਤਾਨਾਸ਼ਾਹੀ ਦਾ ਇੱਕ ਯੁੱਗ ਆ ਜਾਂਦਾ ਆ, ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਰੋਮੀ ਸਾਮਰਾਜ ਸਥਾਪਿਤ ਹੋ ਜਾਂਦਾ, ਐਸਟੈਬਲਿਸ਼ ਹੋ ਜਾਂਦਾ, ਔਰ ਇੱਕ ਰੋਮੀ ਸਮਰਾਟ ਜੋ ਆ ਆਉਣੇ ਸ਼ੁਰੂ ਹੋ ਜਾਂਦੇ ਆ, ਜਿਸ ਤਰ੍ਹਾਂ ਬਾਈਬਲ 'ਚ ਉਸ ਨੂੰ ਕੈਸਰ ਕਰਕੇ ਬੋਲਿਆ ਜਾਂਦਾ ਹੈ। ਜਿਸ ਤਰ੍ਹਾਂ ਲੂਕਾ 2 ਦੀ 1 ਵਿੱਚ ਕੈਸਰ ਅਗਸਤਸ, ਲੂਕਾ 3 ਦੀ 1 ਵਿੱਚ ਅਸੀਂ ਦੇਖਦੇ ਹਾਂ ਕੈਸਰ ਤਿਬਰੀਆਸ। ਔਰ ਜਦੋਂ ਪੌਲੁਸ, ਪਤਰਸ ਦੇ ਸ਼ਹੀਦ ਹੋਏ ਆ, ਉਸ ਸਮੇਂ ਜੋ ਕੈਸਰ ਸੀਗਾ ਉਹ ਨੀਰੋ ਸੀਗਾ, ਨੀਰੋ ਸਮਰਾਟ। ਸੋ ਇਸ ਤਰ੍ਹਾਂ ਇਹ ਜੋ ਰੋਮੀ ਸਾਮਰਾਜ ਦੀ ਸ਼ੁਰੂਆਤ ਹੁੰਦੀ ਆ, ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਇਹ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਹੋ ਜਾਂਦਾ ਆ, ਈਸਟਰਨ ਔਰ ਵੈਸਟਰਨ। ਔਰ ਕੁਝ ਸਮੇਂ ਬਾਅਦ ਵੈਸਟਰਨ ਜੋ ਆ ਉਹ ਕਿਸ ਤਰ੍ਹਾਂ ਜਰਮੈਨਿਕ ਲੋਕਾਂ ਦੇ ਦੁਆਰਾ ਉਸ ਨੂੰ ਹਰਾ ਹਰਾ ਕੇ ਖਤਮ ਕਰ ਦਿੱਤਾ ਜਾਂਦਾ ਹੈ, ਪਰ ਜੋ ਈਸਟਰਨ ਸੀਗਾ ਉਹ ਕਾਫੀ ਲੰਬੇ ਸਮੇਂ ਤੱਕ ਜੋ ਆ ਚੱਲਦਾ ਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਅਸੀਂ ਇਸ ਵੀਡੀਓ ਦੇ ਵਿੱਚ ਜੋ ਆ ਕਵਰ ਕਰਾਂਗੇ। ਔਰ ਸਭ ਤੋਂ ਪਹਿਲੇ ਅਸੀਂ ਦੇਖਦੇ ਹਾਂ ਕਿ ਰੋਮ ਸ਼ਹਿਰ ਦਾ ਜੋ ਵਸਾਇਆ ਜਾਣਾ ਉਹ ਹੁੰਦਾ ਆ 753 BC ਦੇ ਵਿੱਚ। ਔਰ ਇਹ ਮੰਨਿਆ ਜਾਂਦਾ ਹੈ ਕਿ ਰੋਮੁਲਸ ਔਰ ਰੀਮਸ ਦੋ ਸਕੇ ਭਰਾ ਸੀਗੇ, ਜਿਨ੍ਹਾਂ ਦੇ ਦੁਆਰਾ ਇਸ ਸ਼ਹਿਰ ਨੂੰ ਜੋ ਆ ਵਸਾਇਆ ਗਿਆ। ਔਰ ਇਹਨਾਂ ਦੋਨਾਂ ਭਰਾਵਾਂ ਦੇ ਨਾਲ ਜੋ ਆ ਇੱਕ ਮਿਥੋਲੋਜੀ ਨੂੰ ਵੀ ਜੋੜ ਕੇ ਦੇਖਿਆ ਜਾਂਦਾ ਹੈ, ਇੱਕ ਇਤਿਹਾਸ ਨੂੰ, ਜਿਸ ਤਰ੍ਹਾਂ ਕਿ ਵੱਖ-ਵੱਖ ਸੱਭਿਅਤਾਵਾਂ ਦਾ ਇਤਿਹਾਸ ਅਸੀਂ ਦੇਖਾਂਗੇ ਤਾਂ ਉਸ ਦੇ ਨਾਲ ਕਈ ਕਾਲਪਨਿਕ ਕਥਾਵਾਂ ਜੋ ਆ ਨਿਕਲ ਕੇ ਆਉਂਦੀਆਂ ਆ। ਸੋ ਇਹਨਾਂ ਦੇ ਨਾਲ ਵੀ ਇੱਕ ਸਟੋਰੀ ਇਸ ਤਰ੍ਹਾਂ ਦੀ ਨਜ਼ਰ ਆਉਂਦੀ ਆ ਕਿ ਇਹ ਦੋਨੋਂ ਜੋ ਆ ਮਾਰਸ ਦੇਵਤੇ ਦੇ ਪੁੱਤਰ ਮੰਨੇ ਜਾਂਦੇ ਆ, ਜੋ ਕਿ ਇਹਨਾਂ ਦੀ ਮਾਂ ਜੋ ਸੀਗੀ ਰੀਆ ਸਿਲਵੀਆ। ਔਰ ਮੰਨਿਆ ਜਾਂਦਾ ਕਿ ਜੋ ਰੀਆ ਸਿਲਵੀਆ ਆ, ਇਹ ਮਾਰਸ ਦੇਵਤੇ ਤੋਂ ਜੋ ਆ ਇਹ ਗਰਭਵਤੀ ਹੋ ਜਾਂਦੀ ਆ, ਔਰ ਇਸ ਦੇ ਦੋ ਜੁੜਵਾ ਪੁੱਤਰ ਹੁੰਦੇ ਆ, ਰੋਮੁਲਸ ਔਰ ਰੀਮਸ। ਔਰ ਇਸ ਦਾ ਜੋ ਬਾਪ ਸੀਗਾ ਰੀਆ ਸਿਲਵੀਆ ਦਾ, ਉਸ ਨੂੰ ਲੱਗਦਾ ਹੈ ਕਿ ਇਹ ਦੋਨੋਂ ਬੇਟੇ ਆਉਣ ਵਾਲੇ ਸਮੇਂ 'ਚ ਮੇਰੀ ਹਕੂਮਤ ਲਈ ਖਤਰਾ ਹੈ, ਇਸ ਲਈ ਉਹ ਉਹਨਾਂ ਨੂੰ, ਦੋਨਾਂ ਬੇਟਿਆਂ ਨੂੰ ਔਰ ਉਸ ਦੀ ਮਾਂ ਜੋ ਸੀਗੀ ਇਹਨਾਂ ਦੀ ਰੀਆ ਸਿਲਵੀਆ ਨੂੰ ਜੋ ਆ ਟਿਬਰੀਸ ਜੋ ਰਿਵਰ ਆ, ਜੋ ਨਦੀ, ਉਸ ਦੇ ਵਿੱਚ ਇਹਨਾਂ ਨੂੰ ਸੁੱਟ ਦਿੰਦਾ ਹੈ। ਸੋ ਮੰਨਿਆ ਜਾਂਦਾ ਹੈ ਕਿ ਇਹ ਦੋਨੋਂ ਜੋ ਆ ਇਸ ਤਰ੍ਹਾਂ ਹੀ ਉੱਥੇ ਜੋ ਇੱਕ ਮਾਦਾ ਭੇੜੀਆ ਜੋ ਸੀ, ਉਸਨੇ ਇਹਨਾਂ ਨੂੰ ਬਚਾਇਆ, ਦੋਨਾਂ ਬੱਚਿਆਂ ਨੂੰ, ਔਰ ਇਹਨਾਂ ਨੂੰ ਪਾਲਿਆ। ਸੋ ਇਹ ਜੋ ਸਟੈਚੂ ਤੁਸੀਂ ਦੇਖ ਰਹੇ ਹੋ ਇਹਨਾਂ ਬੱਚਿਆਂ ਦੇ ਨਾਲ, ਸੋ ਇਹ ਕਾਫੀ ਰੋਮ ਦੇ ਵਿੱਚ ਪ੍ਰਚਲਿਤ ਆ। ਮਤਲਬ ਕਿ ਇਸ ਮਾਦਾ ਭੇੜੀਏ ਨੇ ਮਤਲਬ ਇਹਨਾਂ ਦੋਨਾਂ ਬੱਚਿਆਂ ਦੀ ਪਰਵਰਿਸ਼ ਜੋ ਆ ਉਸ ਸਮੇਂ ਤੱਕ ਕੀਤੀ ਜਦੋਂ ਤੱਕ ਇਹ ਵੱਡੇ ਨਹੀਂ ਹੋ ਗਏ।
ਔਰ ਮੰਨਿਆ ਜਾਂਦਾ ਕਿ ਦੋਨੋਂ ਜੋ ਭਰਾ ਜਦੋਂ ਵੱਡੇ ਹੋਏ ਤਾਂ ਉੱਥੋਂ ਦਾ ਜੋ ਰੋਮ ਇਲਾਕਾ ਜਿੱਥੋਂ ਦਾ ਸੀਗਾ, ਤਾਂ ਉੱਥੋਂ ਦਾ ਜੋ ਰਾਜਾ ਸੀਗਾ, ਉਸਨੇ ਜੋ ਰੀਮਸ ਨੂੰ ਇੱਕ ਵਾਰੀ ਗ੍ਰਿਫਤਾਰ ਕਰ ਲਿਆ। ਸੋ ਰੋਮੂਲਸ ਨੇ ਕਾਫੀ ਲੋਕਾਂ ਨੂੰ ਨਾਲ ਲੈ ਕੇ ਬਗਾਵਤ ਕੀਤੀ ਔਰ ਆਪਣੇ ਭਰਾ ਨੂੰ ਛੁਡਾਇਆ ਔਰ ਉੱਥੋਂ ਦੇ ਜੋ ਰਾਜੇ ਨੂੰ ਮਾਰ ਦਿੱਤਾ। ਉੱਥੋਂ ਦੇ ਲੋਕਾਂ ਨੂੰ ਜਦੋਂ ਪਤਾ ਚੱਲਿਆ ਕਿ ਇਹ ਪਿੱਛੋਂ ਵੀ ਇੱਕ ਸ਼ਾਹੀ ਘਰਾਣੇ ਤੋਂ ਹੀ ਆ, ਜੋ ਉਹਨਾਂ ਦੀ ਮਾਂ ਰੀਆ ਸਿਲਵੀਆ ਔਰ ਉਸ ਦਾ ਜੋ ਬਾਪ ਰਾਜਾ ਸੀਗਾ, ਜੋ ਕਿ ਅਲਬਾ ਲੋਂਗਾ, ਮਤਲਬ ਇੱਕ ਸੈਂਟਰਲ ਜੋ ਇਟਲੀ ਸੀਗਾ, ਉੱਥੋਂ ਦਾ ਇੱਕ ਇਲਾਕਾ ਸੀ ਅਲਬਾ ਲੋਂਗਾ, ਉੱਥੋਂ ਦਾ ਉਹ ਰਾਜਾ ਸੀਗਾ। ਸੋ ਇਹ ਚੀਜ਼ ਜਦੋਂ ਉਹਨਾਂ ਲੋਕਾਂ ਨੂੰ ਪਤਾ ਚੱਲਦੀ ਆ ਤਾਂ ਉਹ ਇਹਨਾਂ ਨੂੰ ਰਾਜਾ ਬਣਾ ਦਿੰਦੇ ਆ। ਪਰ ਉਸ ਤੋਂ ਬਾਅਦ ਇਹਨਾਂ ਦੋਨਾਂ ਭਰਾਵਾਂ ਦਾ ਆਪਸ ਵਿੱਚ ਹੀ ਇੱਕ ਵਿਵਾਦ ਹੋ ਜਾਂਦਾ ਹੈ ਜਗ੍ਹਾ ਨੂੰ, ਜ਼ਮੀਨ ਨੂੰ ਲੈ ਕੇ। ਇੱਕ ਬੋਲਦਾ ਹੈ ਕਿ ਅਸੀਂ ਇਸ ਇਲਾਕੇ ਵਿੱਚ ਆਪਣਾ ਰਾਜ ਸਥਾਪਿਤ ਕਰਾਂਗੇ, ਸ਼ਹਿਰ ਵਸਾਵਾਂਗੇ। ਦੂਸਰਾ ਬੋਲਦਾ ਹੈ ਕਿ ਨਹੀਂ, ਅਸੀਂ ਦੂਸਰੇ ਇਲਾਕੇ 'ਚ। ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਵਿਵਾਦ ਕਾਫੀ ਵੱਧ ਜਾਂਦਾ ਹੈ, ਜਿਸ ਦੇ ਕਰਕੇ ਜੋ ਰੋਮੂਲਸ ਆ, ਇਹ ਰੀਮਸ ਨੂੰ ਮਾਰ ਦਿੰਦਾ ਹੈ, ਜੋ ਇਹਨਾਂ ਦੀ ਜੋ ਸਟੋਰੀ ਮਿਥੋਲੋਜੀ ਨਿਕਲ ਕੇ ਆਉਂਦੀ ਹੈ। ਸੋ ਉਸ ਤੋਂ ਬਾਅਦ ਰੋਮੂਲਸ ਜੋ ਆ, ਉਹ ਫਿਰ ਰੋਮ ਸ਼ਹਿਰ ਦੀ ਸਥਾਪਨਾ ਕਰਦਾ ਹੈ ਔਰ ਆਪਣੇ ਨਾਮ ਦੇ ਉੱਤੇ ਹੀ ਉਹ ਸ਼ਹਿਰ ਦਾ ਜੋ ਨਾਮ ਰੱਖਦਾ ਹੈ ਰੋਮ। ਰੋਮੂਲਸ ਤੋਂ ਹੀ ਫਿਰ ਰੋਮ ਸ਼ਹਿਰ ਜੋ ਆ, ਇੱਕ ਨਾਮ ਉਹਨੂੰ ਮਿਲਦਾ ਹੈ। ਔਰ ਇਸ ਤਰ੍ਹਾਂ ਰੋਮ ਸ਼ਹਿਰ ਦੀ ਸਥਾਪਨਾ ਹੋ ਜਾਂਦੀ ਹੈ ਰੋਮੂਲਸ ਦੇ ਦੁਆਰਾ ਔਰ ਰੋਮ ਸ਼ਹਿਰ ਉਸ ਦਾ ਨਾਮ ਹੋ ਜਾਂਦਾ ਹੈ। ਔਰ ਇਹ ਹੁੰਦਾ ਹੈ 753 BC ਦੇ ਵਿੱਚ। ਔਰ ਇਸ ਦੇ ਨਾਲ ਹੀ ਮੋਨਾਰਚੀ ਸਿਸਟਮ, ਮਤਲਬ ਇੱਕ ਰਾਜਤੰਤਰ ਸ਼ੁਰੂ ਹੋ ਜਾਂਦਾ ਹੈ, ਜਿਸ ਤੋਂ ਬਾਅਦ ਫਿਰ ਇੱਕ ਤੋਂ ਬਾਅਦ ਇੱਕ ਰਾਜਾ ਜੋ ਆਉਂਦਾ ਹੈ। ਪਰ ਅਗਲੇ ਇੱਕ ਸਮੇਂ ਦੇ ਵਿੱਚ ਫਿਰ ਜੋ ਇਹ ਚੀਜ਼ ਤੋਂ ਕਾਫੀ ਇਹ ਅੱਕ ਜਾਂਦੇ ਆ ਇੱਕ ਰਾਜਤੰਤਰ ਤੋਂ, ਔਰ ਫਿਰ ਜੋ ਆ 509 BC ਦੇ ਵਿੱਚ ਜੋ ਆ ਇਸ ਨੂੰ ਰੋਮਨ ਰਿਪਬਲਿਕ ਕਰਕੇ ਜੋ ਆ ਇਸ ਨੂੰ ਸਥਾਪਿਤ ਕੀਤਾ ਜਾਂਦਾ ਆ, ਇੱਕ ਗਣਤੰਤਰ ਦੇਸ਼ ਜੋ ਆ ਫਿਰ ਅੱਗੇ ਆ ਜਾਂਦਾ ਆ। ਔਰ 390 BC ਦੇ ਵਿੱਚ ਮੰਨਿਆ ਜਾਂਦਾ ਹੈ ਕਿ ਇੱਕ ਗੋਲਸ ਨਾਮ ਦੀ ਇੱਕ ਟ੍ਰਾਈਬ ਸੀਗੀ, ਇੱਕ ਗੋਤਰ ਸੀਗੀ ਗੋਲਸ ਕਰਕੇ, ਜਿਨ੍ਹਾਂ ਨੇ ਰੋਮਨਸ ਦੇ ਉੱਤੇ ਅਟੈਕ ਕੀਤਾ, ਕਾਫੀ ਨੁਕਸਾਨ ਪਹੁੰਚਾਇਆ। ਔਰ ਉਸ ਸਮੇਂ ਫਿਰ ਰੋਮਨਸ ਦੇ ਵਿੱਚ ਜੋ ਆ ਕਾਫੀ ਇੱਕ ਵੱਡੀ ਜਾਗ੍ਰਿਤੀ ਆਉਂਦੀ ਆ। ਉਸ ਤੋਂ ਬਾਅਦ ਇਹਨਾਂ ਨੂੰ ਲੱਗਦਾ ਕਿ ਸਾਨੂੰ ਆਪਣੀ ਮਿਲਟਰੀ ਨੂੰ ਇੱਕ ਸਟਰੋਂਗ ਕਰਨ ਦੀ ਜ਼ਰੂਰਤ ਆ। ਸੋ ਇਹਨਾਂ ਨੇ ਉੱਥੋਂ ਇੱਕ ਸ਼ੁਰੂਆਤ ਕੀਤੀ ਇੱਕ ਸਟਰੋਂਗ ਮਿਲਟਰੀ ਬਣਾਉਣ ਦੀ, ਔਰ ਕਾਫੀ ਥੋੜ੍ਹੇ ਸਮੇਂ 'ਚ ਇਹਨਾਂ ਨੇ ਇੱਕ ਸਟਰੋਂਗ ਮਿਲਟਰੀ ਜੋ ਆ ਤਿਆਰ ਹੋ ਜਾਂਦੀ ਆ। ਔਰ ਉਸ ਤੋਂ ਅੱਗੇ ਪਿਊਨਿਕਸ ਵਾਰ ਆ ਜਾਂਦੀਆਂ ਆ, ਮਤਲਬ 300 BC ਤੋਂ ਲੈ ਕੇ 200 BC ਦੇ ਵਿੱਚ ਪਿਊਨਿਕਸ ਵਾਰ ਜੋ ਆ ਬਹੁਤ ਹੀ ਫੇਮਸ ਹਿਸਟੋਰੀਕਲ ਵਾਰ ਆ ਤਿੰਨ, ਜੋ ਕਿ ਰੋਮ ਔਰ ਕਾਰਥੇਜ ਦੇ ਵਿੱਚ ਲੜੀਆਂ ਗਈਆਂ। ਔਰ ਜੋ ਕਿ ਕਾਰਥੇਜ ਜੋ ਆ ਅਫਰੀਕਾ ਮਹਾਂਦੀਪ ਦਾ ਇੱਕ ਇਲਾਕਾ ਸੀਗਾ ਉਸ ਸਮੇਂ ਦਾ, ਜੋ ਕਿ ਅੱਜ ਟਿਊਨੀਸ਼ੀਆ ਦੇਸ਼ ਦਾ ਜੋ ਇੱਕ ਹਿੱਸਾ ਆ ਕਾਰਥੇਜ। ਔਰ ਇਸ ਕਾਰਥੇਜ ਦੇ ਵਿੱਚ ਮਸੀਹੀ ਜੋ ਕਲੀਸਿਆਈ ਇਤਿਹਾਸ ਵੀ ਬਹੁਤ ਦੇਖਣ ਲਈ ਮਿਲਦਾ ਆ। ਬਹੁਤ ਪ੍ਰਸਿੱਧ ਜੋ ਸ਼ਹੀਦ ਹੋਏ ਆ ਮਸੀਹੀ ਇਤਿਹਾਸ ਦੇ ਵਿੱਚ, ਉਹ ਕਾਰਥੇਜ ਦੇ ਵਿੱਚ ਬਹੁਤ ਸਾਰੇ ਸ਼ਹੀਦ ਹੋਏ ਆ। ਸੋ ਇਹ ਤਿੰਨ ਪਿਊਨਿਕ ਵਾਰ ਹੋਈਆਂ ਆ, ਮਤਲਬ ਜਿਸ ਦੇ ਵਿੱਚ ਸਭ ਤੋਂ ਪਹਿਲੀ ਲੜਾਈ ਰੋਮਨਸ ਔਰ ਕਾਰਥੇਜ ਜਦੋਂ ਹੁੰਦੀ ਆ ਤਾਂ ਰੋਮ ਜਿੱਤ ਜਾਂਦਾ ਹੈ। ਉਸ ਤੋਂ ਬਾਅਦ ਜੋ ਆ ਦੂਸਰੀ ਲੜਾਈ 'ਚ ਫਿਰ ਜੋ ਇੱਕ ਹਨੀਬਲ ਬਰਕਾ ਨਾਮ ਦਾ ਇੱਕ ਰਾਜਾ ਹੁੰਦਾ ਹੈ, ਜੋ ਆਪਣੀ ਸੈਨਾ ਨੂੰ ਲੈ ਕੇ ਰੋਮ ਦੇ ਉੱਤੇ ਚੜ੍ਹਾਈ ਕਰਦਾ ਆ, ਕਾਫੀ ਲੰਬਾ ਸਫ਼ਰ ਤੈਅ ਕਰਕੇ, ਔਰ ਰੋਮ ਨੂੰ ਉਸਦੇ ਘਰ ਵਿੱਚ ਹੀ ਹਰਾ ਕੇ ਆਉਂਦਾ ਹੈ। ਔਰ ਤੀਸਰੀ ਲੜਾਈ ਜੋ ਪਿਊਨਿਕ ਵਾਰ ਦੇ ਵਿੱਚ ਹੁੰਦੀ ਆ, ਜਿਸ ਦੇ ਵਿੱਚ ਰੋਮ ਫੇਰ ਤੋਂ ਚੜ੍ਹਾਈ ਕਰਦਾ ਆ ਔਰ ਕਾਰਥੇਜ ਨੂੰ ਬੁਰੀ ਤਰ੍ਹਾਂ ਹਰਾਉਂਦਾ ਹੈ, ਜਲਾ ਦਿੰਦਾ ਹੈ।
ਔਰ ਇਸ ਦੇ ਉੱਤੇ ਪੂਰੀ ਤਰ੍ਹਾਂ ਕਬਜ਼ਾ ਜੋ ਆ ਜਮਾ ਲੈਂਦਾ ਹੈ। ਔਰ ਇਸ ਤੋਂ ਬਾਅਦ 100 BC ਦੇ ਵਿੱਚ ਜੋ ਆ ਜੂਲੀਅਸ ਸੀਜ਼ਰ ਦਾ ਜਨਮ ਹੁੰਦਾ ਆ ਔਰ 16 ਸਾਲ ਦੀ ਉਮਰ ਵਿੱਚ ਜੋ ਆ ਇਸ ਦੇ ਬਾਪ ਦੀ ਮੌਤ ਹੋ ਜਾਂਦੀ ਆ, ਜਿਸ ਦੇ ਕਾਰਨ ਇੱਕ ਵੱਡੀ ਜ਼ਿੰਮੇਵਾਰੀ ਜੋ ਆ ਇਸ ਦੇ ਕੰਧਿਆਂ ਤੇ ਆ ਜਾਂਦੀ ਆ। ਔਰ ਇਹ 16 ਸਾਲ ਦੀ ਉਮਰ 'ਚ ਹੀ ਜੋ ਆ ਇੱਕ ਸਟਰੋਂਗ ਲੀਡਰਸ਼ਿਪ ਲਈ ਅੱਗੇ ਆਉਂਦਾ ਆ ਔਰ ਇੰਨੀ ਸਟਰੋਂਗ ਲੀਡਰਸ਼ਿਪ ਦਿੰਦੇ ਹੋਏ ਜੋ ਆ ਇਹ ਆਪਣੇ ਆਸ-ਪਾਸ ਦੇ ਸਭ ਜੋ ਗੋਤਰ ਸੀਗੇ, ਉਹਨਾਂ ਨੂੰ ਜਿੱਤਦਾ ਹੋਇਆ ਅੱਗੇ ਵੱਧਦਾ ਜਾਂਦਾ ਆ ਔਰ ਰੋਮ ਨੂੰ ਇੱਕ ਬਹੁਤ ਹੀ ਮਜ਼ਬੂਤ ਸਥਿਤੀ ਦੇ ਵਿੱਚ ਜੋ ਆ ਇਹ ਲੈ ਆਉਂਦਾ ਹੈ ਔਰ ਰੋਮ ਨੂੰ ਇੱਕ ਰੋਮੀ ਸਾਮਰਾਜ ਦੇ ਵਿੱਚ ਤਬਦੀਲ ਹੋਣ ਦੀ ਜੋ ਕਗਾਰ ਦੇ ਉੱਤੇ ਲਿਆ ਕੇ ਖੜਾ ਕਰ ਦਿੰਦਾ ਹੈ ਜੂਲੀਅਸ ਸੀਜ਼ਰ। ਔਰ ਉਸ ਤੋਂ ਬਾਅਦ 44 BC ਦੇ ਵਿੱਚ ਜੋ ਆ ਜੂਲੀਅਸ ਸੀਜ਼ਰ ਦੇ ਆਪਣੇ ਹੀ ਜੋ ਸੀਨੇਟਰ ਸੀਗੇ, 40 ਤੋਂ ਜ਼ਿਆਦਾ ਸੀਨੇਟਰ ਜੋ ਸੀ, ਉਹਨਾਂ ਨੇ ਮਿਲ ਕੇ ਜੂਲੀਅਸ ਸੀਜ਼ਰ ਦੀ ਹੱਤਿਆ ਕੀਤੀ। ਬਹੁਤ ਬੁਰੀ ਤਰ੍ਹਾਂ ਇਸ ਨੂੰ ਕਤਲ ਕੀਤਾ ਗਿਆ। 29 ਵਾਰ ਚਾਕੂ ਨਾਲ ਇਸ ਨੂੰ ਵਿੰਨ੍ਹਿਆ ਗਿਆ। ਔਰ ਇਸ ਦੀ ਮੌਤ ਤੋਂ ਬਾਅਦ ਜੋ ਆ ਕਾਫੀ ਸਿਵਲ ਵਾਰ ਜੋ ਆ ਛਿੜ ਜਾਂਦੇ ਆ, ਗ੍ਰਹਿ ਯੁੱਧ ਛਿੜ ਜਾਂਦੇ ਆ। ਉਸ ਸਮੇਂ ਜੂਲੀਅਸ ਸੀਜ਼ਰ ਦਾ ਜੋ ਉੱਤਰਾਧਿਕਾਰੀ ਸੀ, ਉਹ ਸੀਗਾ ਅਗਸਤਸ, ਜਿਸ ਦੇ ਨਾਮ ਤੇ ਹੀ ਅਗਸਤ ਦਾ ਮਹੀਨਾ ਆਉਂਦਾ ਆ। ਔਰ ਲੂਕਾ 2 ਅਧਿਆਏ ਉਸ ਦੀ 1 ਆਇਤ ਵਿੱਚ ਜੋ ਕੈਸਰ ਅਗਸਤਸ ਕਰਕੇ ਆਉਂਦਾ ਆ। ਸੋ ਇਹ ਜੋ ਆ ਪੂਰਾ ਕੰਟਰੋਲ ਆਪਣੇ ਹੱਥਾਂ ਵਿੱਚ ਲੈਂਦਾ ਆ ਔਰ ਸਾਰੇ ਸਿਵਲ ਵਾਰ ਨੂੰ ਕੰਟਰੋਲ ਕਰਦੇ ਹੋਏ ਜੋ ਆ ਫਿਰ ਫਾਈਨਲੀ 27 BC ਨੂੰ ਜੋ ਆ ਇਹ ਇੱਕ ਰੋਮੀ ਸਾਮਰਾਜ ਦੀ ਜੋ ਆ ਇਹ ਸਥਾਪਨਾ ਕਰ ਦਿੰਦਾ ਆ। ਉਸ ਤੋਂ ਬਾਅਦ ਫਿਰ ਸ਼ੁਰੂਆਤ ਹੋ ਜਾਂਦੀ ਆ ਰੋਮੀ ਸਾਮਰਾਜ ਦੀ, ਜਿਸ ਦਾ ਪਹਿਲਾ ਕੈਸਰ ਜਾਂ ਪਹਿਲਾ ਜੋ ਰੋਮੀ ਸਮਰਾਟ ਜੋ ਆ ਉਹ ਫਿਰ ਹੁੰਦਾ ਆ ਅਗਸਤਸ। ਸੋ ਇੱਥੋਂ ਜੋ ਆ ਰੋਮੀ ਇੱਕ ਸਲਤਨਤ, ਜੋ ਰੋਮੀ ਸਾਮਰਾਜ ਦੀ ਇੱਕ ਸ਼ੁਰੂਆਤ ਹੋ ਜਾਂਦੀ ਹੈ 27 BC ਤੋਂ। ਔਰ ਇਹ ਜੋ ਰੋਮਨ ਐਮਪਾਇਰ ਸੀਗਾ, ਇਹ ਤਿੰਨ ਮਹਾਂਦੀਪ ਤੱਕ ਜੋ ਆ ਫੈਲ ਜਾਂਦਾ ਆ, ਅਫਰੀਕਾ ਮਹਾਂਦੀਪ ਔਰ ਯੂਰਪ ਮਹਾਂਦੀਪ ਔਰ ਏਸ਼ੀਆ ਮਹਾਂਦੀਪ। ਸੋ ਤਿੰਨੋਂ ਮਹਾਂਦੀਪ ਦੇ ਉੱਤੇ ਜੋ ਆ ਇਸ ਦਾ ਹਕੂਮਤ ਜੋ ਸਥਾਪਿਤ ਹੋ ਜਾਂਦੀ ਆ। ਔਰ 395 AD ਦੇ ਆਉਣ ਤੱਕ ਜੋ ਆ ਇਹ ਜੋ ਐਮਪਾਇਰ ਆ, ਇਹ ਪੂਰਾ ਸਾਮਰਾਜ ਜੋ ਆ, ਇਹ ਫਿਰ ਦੋ ਹਿੱਸਿਆਂ ਵਿੱਚ ਜੋ ਆ ਡਿਵਾਈਡ ਹੋ ਜਾਂਦਾ ਆ, ਈਸਟਰਨ ਐਮਪਾਇਰ ਔਰ ਵੈਸਟਰਨ ਐਮਪਾਇਰ। ਸੋ ਦੋ ਹਿੱਸਿਆਂ ਵਿੱਚ ਜਦੋਂ ਡਿਵਾਈਡ ਹੋ ਜਾਂਦਾ ਆ, ਸੋ ਉਸ ਤੋਂ ਬਾਅਦ ਫਿਰ 476 AD ਦੇ ਆਉਣ ਤੱਕ ਜੋ ਆ ਜੋ ਵੈਸਟਰਨ ਐਮਪਾਇਰ ਸੀਗਾ, ਉਸ ਨੂੰ ਪੂਰੀ ਤਰ੍ਹਾਂ ਨਸ਼ਟ ਕਰ ਦਿੱਤਾ ਜਾਂਦਾ ਹੈ। ਕੁਝ ਜਰਮੈਨਿਕ ਜੋ ਗੋਤਰ ਸੀਗੇ, ਜੋ ਗੋਥ ਕਰਕੇ ਇੱਕ ਟ੍ਰਾਈਬ ਸੀਗਾ, ਉਸ ਦੇ ਦੁਆਰਾ ਬਾਰ-ਬਾਰ ਅਟੈਕ ਕਰਕੇ ਵੈਸਟਰਨ ਐਮਪਾਇਰ ਨੂੰ ਖਤਮ ਕਰ ਦਿੱਤਾ ਜਾਂਦਾ ਆ, ਹਰਾ ਦਿੱਤਾ ਜਾਂਦਾ ਆ। ਪਰ ਫਿਰ ਵੀ ਜੋ ਈਸਟਰਨ ਐਮਪਾਇਰ ਸੀਗਾ, ਇਹ ਜੋ ਆ ਆਪਣਾ ਹਕੂਮਤ ਜਾਰੀ ਰੱਖਦਾ ਆ ਔਰ ਇਹ ਜੋ ਚੱਲਦਾ ਆ 1453, ਮਤਲਬ 1453 AD ਤੱਕ ਜੋ ਆ ਇਹ ਮਤਲਬ ਕਾਇਮ ਰਹਿੰਦਾ ਆ। ਔਰ ਰੋਮਨਸ ਲੋਕਾਂ ਦੀ ਜੋ ਮਦਰ ਲੈਂਗੁਏਜ ਸੀਗੀ, ਉਹ ਸੀਗੀ ਲੈਟਿਨ ਭਾਸ਼ਾ। ਸੋ ਲੈਟਿਨ ਭਾਸ਼ਾ ਜੋ ਲਾਤੀਨੀ ਭਾਸ਼ਾ ਆ, ਇਹਦੇ ਵਿੱਚੋਂ ਕਰੀਬ ਕਰੀਬ 47 ਭਾਸ਼ਾਵਾਂ ਅੱਗੇ ਨਿਕਲ ਕੇ ਦੁਨੀਆ ਵਿੱਚ ਆਈਆਂ ਆ, ਜਿਨ੍ਹਾਂ ਨੂੰ ਰੋਮਨਸ ਲੈਂਗੁਏਜ ਕਿਹਾ ਜਾਂਦਾ ਆ। ਮਤਲਬ ਜਿਸ ਤਰ੍ਹਾਂ ਤੁਸੀਂ ਇੱਥੇ ਦੇਖ ਸਕਦੇ ਹੋ, ਮਤਲਬ ਸਪੈਨਿਸ਼ ਜਾਂ ਇਟਾਲੀਅਨ ਭਾਸ਼ਾ, ਪੁਰਤਗਾਲੀ ਔਰ ਇੰਗਲਿਸ਼ ਭਾਸ਼ਾ ਵੀ ਜੋ ਆ ਕਰੀਬ 50% ਦੇ ਕਰੀਬ ਕਰੀਬ ਜੋ ਆ ਉਹ ਲੈਟਿਨ ਭਾਸ਼ਾ ਚੋਂ ਹੀ ਨਿਕਲੀ ਆ। ਸੋ ਇਹ ਰੋਮਨਸ ਲੈਂਗੁਏਜ ਜੋ ਆ ਪੂਰੀ ਦੁਨੀਆ ਵਿੱਚ ਅੱਜ ਜੋ ਆ ਬੋਲੀਆਂ ਜਾਂਦੀਆਂ। ਸੋ ਇਹ ਸੀਗਾ ਰੋਮ ਦਾ ਇਤਿਹਾਸ, ਰੋਮੀ ਸ਼ਹਿਰ ਤੋਂ ਰੋਮੀ ਸਾਮਰਾਜ ਤੱਕ ਜੋ ਆ ਬਣਨ ਤੱਕ ਦਾ ਜੋ ਸਾਰਾ ਇਤਿਹਾਸ ਅਸੀਂ ਦੇਖਿਆ। ਔਰ ਅਗਰ ਤੁਸੀਂ ਇਸ ਤੋਂ ਕੁਝ ਸਿੱਖਦੇ ਹੋ ਤਾਂ ਇਸ ਨੂੰ ਜ਼ਰੂਰ ਤੁਸੀਂ ਸਾਂਝਾ ਕਰੋ, ਇਸ ਨੂੰ ਸ਼ੇਅਰ ਕਰੋ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ। ਆਮੀਨ।